ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਥੇ ਸਾਢੇ ਤਿੰਨ ਵਜੇ ਮਨਵੀਰ ਆ ਗਿਆ ਸੀ ਯੂਨੀਵਰਸਿਟੀ ਤੋਂ। ਉਹ ਆਪਣਾ ਤਕਰੀਬਨ ਜਿਹੜਾ ਡਰਿੰਕ ਪੀਂਦਾ ਹੁੰਦਾ, ਕੱਚੀ ਲੱਸੀ ਮੈਂ ਬਣਾ ਕੇ ਰੱਖਦੀ ਹੁੰਦੀ ਉਹਦੇ ਲਈ, ਉਹ ਪੀ ਕੇ ਥੋੜ੍ਹਾ ਚਿਰ ਆਪਣੀ ਰੈਸਟ ਕਰਕੇ ਤੇ ਅਸੀਂ ਮਾਂ ਪੁੱਤ ਆ ਗਏ ਸੀਗੇ ਹਵੇਲੀ। ਮੈਂ ਕਿਹਾ ਮਨਵੀਰ ਤੂੰ ਪੱਠੇ ਪੁੱਠੇ ਦੇ ਜੋ ਆਪਾਂ ਚੋਕਰ ਇਹਦਾ ਉਹ ਤੂੰ ਰਲਾ ਤੇ ਮੈਂ ਇਹਦੀ ਨਹਾਈ ਕਰਾਉਂਦੀ ਆ ਮੰਗੋ ਦੀ। ਅਤੇ ਇਹ ਕੰਮ ਸਾਰੇ ਮੈਂ ਕਰਦੀ ਹੈ। ਤਾਂ ਮੇਰੇ ਹਸਬੈਂਡ ਨੇ ਮੈਨੂੰ ਜਿੱਦਾਂ ਕਿ ਮੇਰੀ ਮੈਰਿਜ ਹੋਈ ਅੱਜ ਤੱਕ ਉਹਨਾਂ ਨੇ ਮੈਨੂੰ ਕਦੀ ਇੱਦਾਂ ਦੇ ਕੰਮ ਨਹੀਂ ਕਰਨ ਦਿੱਤੇ। ਹਾਂ, ਮੈਂ ਮੈਰਿਜ ਤੋਂ ਪਹਿਲਾਂ ਬਹੁਤ ਇੱਦਾਂ ਦੇ ਕੰਮ ਕੀਤੇ ਆ ਇਹ ਪਸ਼ੂਆਂ ਦੇ, ਪਰ ਮੇਰੇ ਹਸਬੈਂਡ ਨੇ ਮੈਨੂੰ ਕਦੀ ਇੱਦਾਂ ਦੇ ਕੰਮ ਜਿਹੜੇ ਉਹ ਨਹੀਂ ਕਰਨ ਦਿੱਤੇ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਜਿੱਦਾਂ ਲਾਡ 'ਚ ਰੱਖਿਆ। ਮੈਂ ਜੇ ਸਹੀ ਦੱਸਾਂ ਨਾ, ਉਹ ਮਤਲਬ ਕਿ ਕਦੀ ਸ਼ਾਇਦ ਉਹ ਮੇਰੇ ਵਲੋਗ ਦੇਖਦੇ ਆ ਜਾਂ ਕਿੱਦਾਂ, ਮੈਂ ਇਹ ਕੰਮ ਸਿਰਫ ਕਰਦੀ ਹਾਂ ਆਪਣੇ ਪੁੱਤਰ ਕਰਕੇ ਅਤੇ ਇੱਕ ਆਪਣੀ ਹੈਲਥ ਵਾਸਤੇ। ਮੈਂ ਨਹੀਂ ਚਾਹੁੰਦੀ ਕਿ ਮੇਰਾ ਬੱਚਾ ਇਕੱਲਾ ਹੀ ਇਹਨਾਂ ਚੀਜ਼ਾਂ ਨਾਲ ਉਲਝਿਆ ਰਹੇ, ਵੀ ਮੈਂ ਉਹਦੇ ਲਈ ਇਹ ਕੰਮ ਈਜ਼ੀ ਕਰਦੀ ਹਾਂ ਵੀ ਜੇ ਮੈਂ ਉਹਦੇ ਨਾਲ ਲੱਗ ਕੇ ਇਹ ਵਾਲੇ ਕੰਮ ਕਰੂੰਗੀ ਤਾਂ ਮੇਰੇ ਬੇਟੇ ਨੂੰ ਇਹ ਕੰਮ ਦੇ ਵਿੱਚ ਹੋਰ ਜ਼ਿਆਦਾ ਹੌਸਲਾ ਹੀ ਮਿਲੂਗਾ ਕਰਨ ਦਾ, ਅਤੇ ਨਾ ਕਿ ਉਹਨੂੰ ਕੀ ਕਹੀਦਾ ਉਹਦੇ 'ਤੇ ਕੰਮ ਜਿਹੜਾ ਬੋਝ ਬਣੂਗਾ, ਕਿਉਂਕਿ ਉਹ ਸਟੱਡੀ ਵੀ ਕਰਦਾ ਅਤੇ ਨਾਲ ਹੀ ਗਾਂ ਨੂੰ ਵੀ ਸਾਂਭਦਾ, ਅਤੇ ਮੈਂ ਇਹ ਕੰਮ ਜਿਹੜਾ ਉਹਦੇ ਲਈ ਬੋਝ ਨਹੀਂ ਬਣਾਉਣਾ ਚਾਹੁੰਦੀ। ਅਤੇ ਮੈਂ ਮੇਰੇ ਹਸਬੈਂਡ ਤਾਂ ਕਦੀ ਵੀ ਨਹੀਂ ਸੀ ਇੱਦਾਂ ਦਾ ਚਾਹੁੰਦੇ ਵੀ ਮੈਂ ਪਸ਼ੂਆਂ ਦੇ ਕੰਮ 'ਚ ਪਾਵਾਂ, ਕਿਉਂਕਿ ਇੱਕ ਪਤੀ, ਚੰਗਾ ਪਤੀ ਜਿਹਨੂੰ ਕਹਿ ਦਿਉ, ਜਿਹੜਾ ਆਪਣੀ ਵਾਈਫ ਦੀ ਰਿਸਪੈਕਟ ਵੀ ਕਰਦਾ, ਆਪਣੀ ਵਾਈਫ ਨਾਲ ਬਹੁਤ ਲੋਇਲ ਵੀ ਆ ਅਤੇ ਪਿਆਰ ਵੀ ਕਰਦਾ, ਉਹ ਬਹੁਤ ਘੱਟ ਇਹ ਮਤਲਬ ਕਿ ਦੇਖੂਗਾ ਕਿ ਮੇਰੀ ਘਰਵਾਲੀ ਇੱਦਾਂ ਦੇ ਕੰਮ ਕਰੇ। ਅਤੇ ਮੇਰੇ ਹਸਬੈਂਡ ਇੱਦਾਂ ਦੇ ਆ ਭਈ ਉਹ ਨਹੀਂ ਚਾਹੁੰਦੇ ਵੀ ਮੈਂ ਇਹ ਗੋਹੇ ਕੂੜੇ ਵਾਲਾ ਕੰਮ ਕਰਾਂ। ਫਿਰ ਵੀ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਹੁੰਦੀ, ਮੈਂ ਕਹਿੰਦੀ ਕੋਈ ਨਹੀਂ, ਮੈਂ ਤੁਸੀਂ ਮੇਰੇ ਨਾਲ ਆ, ਮੇਰਾ ਪੁੱਤਰ ਮੇਰੇ ਨਾਲ ਆ, ਮੈਨੂੰ ਇਹ ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ। ਅਤੇ ਬਾਕੀ ਅਸੀਂ ਵਲੋਗ ਬਣਾਉਂਦੇ ਹਾਂ, ਸਾਡੇ ਵੱਲ ਦੇਖ ਕੇ ਵੀ ਕਈਆਂ ਨੂੰ, ਕੁੜੀਆਂ ਨੂੰ ਜਾਂ ਲੇਡੀਜ਼ ਨੂੰ ਇਹ ਸਿੱਖਿਆ ਹੀ ਮਿਲੂਗੀ ਕਿ ਘਰ ਦੇ ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ, ਇਹ ਸਾਡੇ ਆਪਣੇ ਘਰ ਦੇ ਕੰਮ ਆ, ਭਈ ਇਹ ਕੋਈ ਆਪਾਂ ਨੌਕਰ ਬਣ ਕੇ ਨਹੀਂ ਕਰਦੇ, ਇਹ ਸਾਡੀ ਮਾਲਕੀ ਆ, ਸਾਡੇ ਆਪਣੇ ਕੰਮ ਆ। ਅਤੇ ਜਿੰਨਾ ਹੋ ਸਕੇ ਮਤਲਬ ਕਿ ਰੱਖਣ ਨੂੰ ਮੈਂ ਵੀ ਨੌਕਰ ਰੱਖ ਸਕਦੀ ਹਾਂ ਘਰ ਦੇ ਵਿੱਚ, ਚਾਹੇ ਮੈਂ ਝਾੜੂ ਪੋਚੇ ਲਈ ਮੇਡ ਰੱਖ ਲਵਾਂ, ਚਾਹੇ ਉਹੀ ਮੇਡ ਕੋਲੋਂ ਮੈਂ ਗੋਹਾ ਵੀ ਚੁਕਾ ਲਾਂ, ਮਤਲਬ ਕਿ ਮੈਂ ਰੱਖ ਸਕਦੀ ਹਾਂ, ਬਟ ਨਹੀਂ, ਮੈਂ ਖੁਦ ਹੀ ਸਾਰੇ ਕੰਮ ਕਰਨੇ ਪ੍ਰੈਫਰ ਕਰਦੀ ਹਾਂ, ਮੈਨੂੰ ਚੰਗੇ ਲੱਗਦੇ ਆ। ਅਤੇ ਮੇਰੇ ਹਸਬੈਂਡ ਮਤਲਬ ਕਿ ਉਹਨਾਂ ਦੀ ਜੋ ਸੋਚ ਆ, ਮਤਲਬ ਕਿ ਹਰ ਇੱਕ ਪਤੀ ਆਪਣੀ ਪਤਨੀ ਨੂੰ ਰਾਣੀਆਂ ਵਾਂਗੂ ਹੀ ਰੱਖਦਾ ਵੀ ਉਹਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ ਜਾਂ ਕਿੱਦਾਂ। ਮਤਲਬ ਕਿ ਮੈਂ ਜਿੰਨੀ ਆਪਣੀ ਹੈਲਥ ਵਾਈਜ਼ ਰੋਗ ਕੱਟੇ ਆ ਜਾਂ ਕਿੱਦਾਂ, ਅਤੇ ਉਸ ਹਿਸਾਬ ਨਾਲ ਤਾਂ ਉਹ ਤਾਂ ਬਿਲਕੁਲ ਵੀ ਨਹੀਂ ਚਾਹੁੰਦੇ ਕਿ ਮੈਂ ਕੋਈ ਹੈਵੀ ਕੰਮ ਕਰਾਂ ਜਾਂ ਕੁਛ ਕਰਾਂ। ਪਰ ਮੈਂ ਉਹ ਬੁੱਤ ਬਣ ਕੇ ਜਾਂ ਇੱਕ ਉਹ ਕਹਿੰਦੇ ਹੁੰਦੇ ਆ ਨਾ, ਆਪਣੀ ਇੰਨੀ ਕੀ ਇੰਨੀ ਸੁੱਖ ਜਾਨ ਪਾ ਲਵਾਂ ਵੀ ਮੈਂ ਬਿਲਕੁਲ ਵੀ ਨਾ ਕੋਈ ਕੰਮ ਕਰ ਸਕਾਂ, ਮੈਂ ਉੱਦਾਂ ਦਾ ਨਹੀਂ ਬਣਨਾ ਚਾਹੁੰਦੀ। ਮੈਂ ਬਹੁਤ ਚਿਰ ਦਾ ਇਹਨਾਂ ਨੂੰ ਰੌਲਾ ਪਾਉਂਦੀ ਹੁੰਦੀ ਸੀਗੀ, ਮੈਂ ਕਿਹਾ ਮੈਨੂੰ ਗਾਂ ਲੈ ਕੇ ਦਿਓ, ਮੈਂ ਆਹਰੇ ਲੱਗਾ, ਮੈਂ ਕੋਈ ਕੰਮ ਕਰਾਂ, ਮਨਵੀਰ ਤਗੜਾ ਹੋ ਗਿਆ ਵੀ ਮੇਰੇ ਕੋਲ ਮੈਨੂੰ ਮਤਲਬ ਕਿ ਹੁੰਦਾ ਵੀ ਮੇਰੇ ਕੋਲ ਕੋਈ ਪਸ਼ੂ ਹੋਵੇ, ਮੈਂ ਉਹਦੇ ਨਾਲ ਮੇਰੀ ਐਕਟੀਵਿਟੀ ਜਿਹੜੀ ਉਹ ਹੁੰਦੀ ਰਹੇ, ਮੇਰਾ ਆਉਣ ਜਾਣ ਘਰ ਚੋਂ ਮਤਲਬ ਕਿ ਬਾਹਰ ਆਉਣ ਦਾ ਇੱਕ ਬਹਾਨਾ ਜਿਹੜਾ ਬਣਿਆ ਰਹੇ, ਕਿਉਂਕਿ ਮੈਂ ਕੰਮ ਤੋਂ ਬਿਨਾਂ ਘਰ ਤੋਂ ਬਾਹਰ ਨਹੀਂ ਜਾਂਦੀ, ਚਾਹੇ ਮਾਰਕੀਟ ਹੋਵੇ ਅਤੇ ਚਾਹੇ ਹੋਵੇ ਪਿੰਡ ਵਿੱਚ। ਮੈਂ ਕੰਮ ਤੋਂ ਬਿਨਾਂ ਬਿਲਕੁਲ ਵੀ ਘਰੋਂ ਬਾਹਰ ਨਹੀਂ ਜਾਂਦੀ, ਨਾ ਹੀ ਮੇਰੀ ਇਹ ਆਦਤ ਆ। ਘਰ ਦੇ ਵਿੱਚ ਉਹਨੂੰ ਕੀ ਕਹੀਦਾ, ਜਾਂ ਬਾਹਰ ਕੰਮ ਆ ਤਾਂ ਮੈਂ ਜਾਂਦੀ ਹਾਂ, ਨਹੀਂ ਤਾਂ ਨਹੀਂ। ਅਤੇ ਕਿਸੇ ਦੇ ਘਰ ਤਾਂ ਮੈਂ ਬਿਲਕੁਲ ਵੀ ਇੱਦਾਂ ਜਾ ਕੇ ਬੈਠ ਕੇ ਕਿੰਨਾ ਕਿੰਨਾ ਚਿਰ ਗੱਪਾਂ ਮਾਰ ਕੇ ਆਪਣਾ ਟਾਈਮ ਵੇਸਟ ਜਿਹੜਾ ਉਹ ਨਹੀਂ ਕਰਦੀ। ਹਾਂ, ਮੇਰੀਆਂ ਇੱਕ ਦੋ ਮੇਰੇ ਤੋਂ ਵੱਡੀਆਂ ਦੀਦੀਆਂ ਹੈਗੀਆਂ ਜਿਹਨਾਂ ਕੋਲ ਕਿਤੇ ਹਜੇ ਬਿਲਕੁਲ ਲਾਗੇ ਸਾਡੇ ਘਰ ਆ, ਪਰ ਮੈਂ ਕਿਤੇ ਦੋ ਤਿੰਨਾਂ ਮਹੀਨਿਆਂ 'ਚ ਇੱਕ ਅੱਧੀ ਵਾਰ ਟੱਕਰਦੀ ਹੁੰਦੀ। ਉਹਨਾਂ ਨੇ ਵੀ ਪਸ਼ੂ ਰੱਖੇ ਹੋਏ ਆ ਅਤੇ ਆਪਾਂ ਵੀ ਰੱਖ ਲਈਏ, ਅਤੇ ਇਸ ਕਰਕੇ ਉਹਨਾਂ ਕੋਲ ਵੀ ਇੰਨਾ ਟਾਈਮ ਜਿਹੜਾ ਉਹ ਨਹੀਂ ਹੁੰਦਾ। ਅਤੇ ਮੈਂ ਆਪਣੇ ਹਸਬੈਂਡ ਨੂੰ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ, ਮੈਂ ਕਿਹਾ ਇੱਕ ਔਰਤ ਦੇ ਹੱਥ ਵਿੱਚ ਹੀ ਹੁੰਦਾ ਵਾ, ਚਾਹੇ ਉਹ ਸੁਚੱਜੀ ਜਨਾਨੀ ਬਣ ਜਾਵੇ ਅਤੇ ਚਾਹੇ ਉਹ ਕੁਚੱਜੀ ਜਨਾਨੀ ਬਣ ਜਾਵੇ। ਮੈਂ ਕਿਹਾ ਜੇ ਮੈਂ ਨਿਆਣਿਆਂ ਵਾਂਗੂ ਕਰੀ ਜਾਊਂਗੀ, ਨਹੀਂ ਨਹੀਂ ਮੈਂ ਨਹੀਂ ਆਹ ਕੰਮ ਕਰ ਸਕਦੀ, ਤੁਸੀਂ ਕਰੋ, ਜਾਂ ਉਹ ਕਹਿੰਦੇ ਹੁੰਦੇ ਆ ਨਾ ਬਈ ਜ਼ਿਆਦਾ ਹੀ ਬੰਦਾ ਸੋਹਲ ਬਣ ਕੇ ਬੈਠਾ ਰਹੇ, ਤਾਂ ਮੈਂ ਕਿਹਾ ਮੈਂ ਨਹੀਂ ਕਰ ਸਕਦੀ, ਮੈਨੂੰ ਇਹ ਕੰਮਾਂ ਬਾਰੇ ਪਤਾ ਤਾਂ ਮੈਂ ਜ਼ਰੂਰ ਕਰਾਂਗੀ। ਅਤੇ ਮੈਂ ਇੱਕ ਸੁਚੱਜੀ ਜਨਾਨੀ ਹੀ ਬਣਨਾ ਚਾਹੁੰਦੀ। ਜੇ ਮੈਂ ਵਲੋਗ ਵੀ ਬਣਾਉਂਦੀ ਹਾਂ ਤਾਂ ਮੈਂ ਇੱਕ ਸੁਚੱਜ ਪੁਣੇ ਨਾਲ ਹੀ ਬਣਾਉਣਾ ਚਾਹੁੰਦੀ ਹਾਂ, ਸੁਚੱਜੀ ਜਨਾਨੀ ਬਣਨਾ ਚਾਹੁੰਦੀ, ਨਾ ਕਿ ਮੈਂ ਕੁਚੱਜੀ ਜਨਾਨੀ ਬਣਨਾ ਚਾਹੁੰਦੀ ਵੀ ਵਲੋਗ ਬਣਾਉਣ ਲੱਗਿਆਂ ਵੀ ਬਸ ਉਹ ਦੰਦ ਕੱਢ ਲਏ, ਪੁੱਠੇ ਸਿੱਧੇ ਮਜ਼ਾਕ ਕਰ ਲਏ ਜਾਂ ਉਹਨੂੰ ਕੀ ਕਹੀਦਾ ਖਾ ਪੀ ਲਿਆ। ਮੈਂ ਇੱਦਾਂ ਦੇ ਉਹਨੂੰ ਕੀ ਕਹੀਦਾ ਵਲੋਗ ਜਿਹੜੇ ਉਹ ਨਹੀਂ ਬਣਾਉਣਾ ਚਾਹੁੰਦੀ। ਮੈਂ ਆਪਣੇ ਕੰਮਕਾਰ ਦੇ ਹੀ ਵਲੋਗ ਜਿਹੜੇ ਉਹ ਬਣਾਉਣਾ ਚਾਹੁੰਦੀ ਹਾਂ, ਤਾਂ ਜੋ ਦੇਖਣ ਵਾਲਿਆਂ ਨੂੰ ਵੀ ਇਹ ਨਾ ਹੋਵੇ ਵੀ ਇਹ ਵਲੋਗਾਂ ਵਿੱਚ ਸਾਨੂੰ ਸਿੱਖਿਆ ਕੀ ਦੇਂਦੇ ਆ ਜਾਂ ਸਾਨੂੰ ਇਹਨਾਂ ਕੋਲੋਂ ਕਿਹੜੀ ਸਿੱਖਿਆ ਮਿਲਦੀ ਹੈ ਜਿਹੜੇ ਅਸੀਂ ਇਹਨਾਂ ਦੇ ਵਲੋਗ ਦੇਖੀਏ। ਤਾਂ ਸੋ ਇੱਕ ਮੈਂ ਸੁਚੱਜੀ ਜਨਾਨੀ ਹੀ ਬਣਨਾ ਚਾਹੁੰਦੀ, ਮੈਂ ਕੁਚੱਜੀ ਜਨਾਨੀ ਨਹੀਂ ਬਣਨਾ ਚਾਹੁੰਦੀ। ਤਾਂ ਮੈਂ ਆਪਣੀ ਜ਼ਿੰਦਗੀ 'ਚ ਕੁਚੱਜੀਆਂ ਜਨਾਨੀਆਂ ਦੇਖੀਆਂ ਵੀ ਬਹੁਤ ਆ, ਜਿਨ੍ਹਾਂ ਨੂੰ ਕੋਈ ਵੀ ਕੁਚੱਜੀਆਂ ਜਨਾਨੀਆਂ ਵੀ, ਕੁਚੱਜੀਆਂ ਕੁੜੀਆਂ ਵੀ ਮੈਂ ਦੇਖੀਆਂ, ਮਤਲਬ ਕਿ ਕੋਈ ਵੀ ਕੰਮ ਕਹਿ ਦਿਓ ਇੱਦਾਂ ਮੂਹਰਿਓਂ ਦੰਦ ਕੱਢਦੀਆਂ ਵੀ ਸਾਨੂੰ ਤਾਂ ਨਹੀਂ ਆਉਂਦਾ, ਅਸੀਂ ਤਾਂ ਨਹੀਂ ਕਰ ਸਕਦੇ ਅਤੇ ਨਾ ਹੀ ਅਸੀਂ ਸਿੱਖਣਾ, ਅਸੀਂ ਕਾਹਤੇ ਸਿੱਖੀਏ ਕੰਮ। ਸੋ ਸਿੱਖਣ ਦੀ ਨਾ ਕੋਈ ਉਮਰ ਹੁੰਦੀ ਆ ਅਤੇ ਨਾ ਹੀ ਉਹਨੂੰ ਕੀ ਕਹੀਦਾ ਉਹਦੇ ਲਈ ਉਹ ਕੋਈ ਇੱਕ ਤੁਹਾਨੂੰ ਸਟੈਂਪ ਚਾਹੀਦੀ ਆ ਵੀ ਅਸੀਂ ਮੋਡਰਨ ਆ ਜਾਂ ਅਸੀਂ ਪੇਂਡੂ ਆ। ਸਿੱਖਣ ਨੂੰ ਹਰ ਕੋਈ ਸਿੱਖ ਸਕਦਾ।
ਅਤੇ ਜੇ ਮੈਂ ਪੇਂਡੂ ਹਾਂ, ਇਹਦਾ ਮਤਲਬ ਇਹ ਨਹੀਂ ਮੈਂ ਮੋਡਰਨ ਨਹੀਂ। ਮੈਂ ਮੋਡਰਨ ਵੀ ਹਾਂ, ਮੈਂ ਜੀਨਸ ਵੀ ਪਾਉਂਦੀ, ਟੀ ਸ਼ਰਟਸ ਵੀ ਪਾਉਂਦੀ ਹਾਂ। ਆਪਣਾ ਜਿੱਥੇ ਮੋਡਰਨ ਪੁਣਾ ਦਿਖਾਉਣਾ ਚਾਹੀਦਾ, ਉੱਥੇ ਮੋਡਰਨ ਵੀ ਬਣੀਦਾ। ਅਤੇ ਬਾਕੀ ਜੋ ਆਪਾਂ ਘਰ ਹੈਗੇ ਸੋ ਹੈਗੇ ਹੀ ਆ। ਅਤੇ ਇਹਦਾ ਮਤਲਬ ਕਿ ਇਹ ਨਹੀਂ ਜੇ ਅਸੀਂ ਪਸ਼ੂਆਂ ਦੇ ਕੰਮ ਕਰਦੇ ਹਾਂ ਤਾਂ ਅਸੀਂ ਮੋਡਰਨ ਨਹੀਂ। ਅਸੀਂ ਮੋਡਰਨ ਵੀ ਹਾਂ, ਟੌਰ ਵੀ ਕੱਢੀ ਦੇ, ਸਾਰੇ ਸਾਰੇ ਤਰ੍ਹਾਂ ਰਹੀਦਾ। ਅਤੇ ਸੁਚੱਜਪੁਣਾ ਦਿਖਾਉਣਾ ਅਤੇ ਕੁਚੱਜਪੁਣਾ ਦਿਖਾਉਣਾ ਇੱਕ ਔਰਤ ਦੇ ਹੀ ਹੱਥ ਵੱਸ ਹੁੰਦਾ। ਇੱਕ ਔਰਤ ਦਾ ਸਹੀ ਇਨਸਾਨ ਜਿਹੜਾ ਨਾ, ਚਾਹੇ ਉਹ ਮਰਦ ਆ, ਇੱਕ ਪਤੀ ਆ, ਉਹ ਆਪਣਾ ਘਰ ਦੇ ਹਾਲਾਤ, ਘਰ ਦੀ ਸਾਫ਼ ਸਫਾਈ, ਘਰ ਵਿੱਚ ਹਰ ਇੱਕ ਚੀਜ਼ ਕਿੱਦਾਂ ਮੈਨੇਜ ਕੀਤੀ ਆ, ਹੈ ਨਾ, ਜਾਂ ਘਰ ਵਿੱਚ ਹਰ ਇੱਕ ਉਹਨੂੰ ਕੀ ਕਹੀਦਾ, ਕੀ ਉਹਨੂੰ ਕੀ ਕਹੀਦਾ, ਬਣਾਇਆ ਹੋਇਆ ਸਿਸਟਮ ਘਰ ਦੇ ਵਿੱਚ ਖਾਣ ਪੀਣ ਦਾ, ਰਹਿਣ ਸਹਿਣ ਦਾ, ਆਪਣੇ ਗਰੋਸਰੀ ਲਿਆਉਣ ਦਾ ਜਾਂ ਦਵਾਈ ਦਾਰੂ ਦਾ ਜਾਂ ਆਪਣੇ ਘਰ ਵਿੱਚ ਕੱਪੜੇ ਲੀੜੇ ਦਾ, ਮਤਲਬ ਵੀ ਹਰ ਇੱਕ ਚੀਜ਼ ਘਰ ਵਿੱਚ ਕਿਸੇ ਆਏ ਗਏ ਦਾ, ਉਹ ਜਿਹੜੀ ਔਰਤ ਮੈਨੇਜ ਕਰਕੇ ਰੱਖਦੀ ਆ ਨਾ, ਉਹ ਹੀ ਸੁਚੱਜੀ ਜਨਾਨੀ ਜਿਹੜੀ ਉਹ ਕਹਾਉਂਦੀ ਆ। ਅਤੇ ਕੁਚੱਜੀਆਂ ਜਨਾਨੀਆਂ ਤਾਂ ਮੈਂ ਇੱਦਾਂ ਦੀਆਂ ਵੀ ਦੇਖੀਆਂ ਸ਼ਾਇਦ, ਜਿਹੜੀਆਂ ਕੱਪੜੇ ਲਾਹ ਕੇ ਬੈੱਡਾਂ 'ਤੇ ਸਿੱਟ ਦਿੰਦੀਆਂ ਅਤੇ ਕਿੰਨੇ ਕਿੰਨੇ ਦਿਨ ਬੈੱਡਾਂ 'ਤੇ ਹੀ ਪਏ ਰਹਿੰਦੇ ਆ। ਇੱਦਾਂ ਦੀਆਂ ਵੀ ਮੈਂ ਦੇਖੀਆਂ ਵੀ ਜਿਹੜੀਆਂ ਉਹਨੂੰ ਕੀ ਕਹੀਦਾ, ਇੱਕ ਚਾਹ ਦਾ ਘੁੱਟ ਬਣਾਉਣ ਨੂੰ ਵੀ ਨਾ ਦੂਜੇ ਦੇ ਮੂੰਹ ਵੱਲ ਦੇਖਦੀਆਂ ਰਹਿੰਦੀਆਂ ਵੀ ਇਹ ਇਨਸਾਨ ਉੱਠੂਗਾ ਤਾਂ ਸਾਨੂੰ ਚਾਹ ਬਣਾ ਕੇ ਦਊਗਾ, ਨਹੀਂ ਤਾਂ ਅਸੀਂ ਨਹੀਂ ਬਣਾ ਸਕਦੇ। ਚਾਹੇ ਆਪ ਨੂੰ ਹੀ ਪੀਣ ਦੀ ਲੋੜ ਆ, ਪਰ ਉੱਠ ਕੇ ਪੀਣੀ ਨਹੀਂ। ਅਤੇ ਮੈਂ ਇੱਦਾਂ ਦੀਆਂ ਵੀ ਦੇਖੀਆਂ ਜਿਹੜੀ ਇੱਕ ਕੋਈ ਜੈਂਪਰ ਜਾਂ ਕੋਈ ਟੀ ਸ਼ਰਟ ਜਾਂ ਕੁਛ ਵੀ ਹੈ ਚੀਜ਼ ਉਧੜੀ ਹੋਈ ਵੀ ਜਿਹਨੂੰ ਕਿ ਜਸਟ ਇੱਕ ਸੀਨ ਲੱਗਣੀ, ਅਤੇ ਕਿ ਇੱਦਾਂ ਦੀਆਂ ਔਰਤਾਂ ਵੀ ਦੇਖੀਆਂ ਜਿਹਨਾਂ ਨੂੰ ਉਹ ਸੀਨ ਲਾਉਣ ਦੀ ਵੀ ਅਕਲ ਹੈ ਨਹੀਂ ਵੀ ਅਸੀਂ ਉਹ ਸੀਨ ਲਾ ਲਈਏ। ਇੱਕੋ ਸੀਨ ਲਾਉਣ ਨੂੰ ਵੀ ਉਹ ਕਿਸੇ ਹੋਰ 'ਤੇ ਡਿਪੈਂਡ ਰਹਿਣਗੀਆਂ ਵੀ ਉਹ ਦੂਜੇ ਜਾਣੇ ਨੂੰ ਕਹਿੰਦੇ ਉਹ ਸੀਨ ਲਾ ਦੂਗਾ। ਮਤਲਬ ਕਿ ਮੈਂ ਇੱਦਾਂ ਦੀਆਂ ਲੇਡੀਜ਼ ਜਿਹੜੀਆਂ ਆਪਣੀ ਜ਼ਿੰਦਗੀ 'ਚ ਉਹ ਦੇਖੀਆਂ ਹੋਈਆਂ। ਅਤੇ ਜਸਟ ਉਹਨਾਂ 'ਤੇ ਸਟੈਂਪ ਪਤਾ ਕਿਹੜੀ ਲੱਗੀ ਹੋਈ ਆ? ਬਸ ਮੋਡਰਨ, ਵੀ ਮੋਡਰਨ ਮੋਡਰਨ 'ਤੇ ਸਟੈਂਪ ਲੱਗ ਕੇ ਨਾਲ ਇਹ ਸਟੈਂਪ ਲੱਗੀ ਕਿ ਇਹ ਪੜ੍ਹੀ ਲਿਖੀ ਜ਼ਿਆਦਾ ਆ। ਇਹ ਨਹੀਂ ਵੀ ਮੈਂ ਪੜ੍ਹੀ ਲਿਖੀ ਨਹੀਂ, ਮੈਂ ਚਲੋ ਪਰਮਾਤਮਾ ਦਾ ਸੀ, ਮੇਰੀ ਪਲੱਸ ਟੂ ਜਿਹੜੀ ਉਹ ਕਲੀਅਰ ਨਹੀਂ ਹੋਈ। ਕੁਛ ਮੇਰੇ ਮੈਰਿਜ ਤੋਂ ਬਾਅਦ 'ਚ ਸਿਹਤ ਦੀ ਪ੍ਰੋਬਲਮਸ ਉੱਦਾਂ ਦੀਆਂ ਹੋ ਗਈਆਂ ਸੀ ਵੀ ਪੜ੍ਹਦੀ ਨਹੀਂ, ਮੇਰੀ ਮੈਰਿਜ ਹੋ ਗਈ ਸੀ। ਵੈਸੇ ਮੈਂ ਏ ਗ੍ਰੇਡ ਵਿੱਚ ਆਪਣੀ C B S E board ਦੇ ਵਿੱਚ ਟੈਂਨਥ ਜਿਹੜੀ ਉਹ ਕਲੀਅਰ ਕੀਤੀ ਹੋਈ ਆ ਅਤੇ ਲੁਧਿਆਣੇ ਮੇਰੇ ਐਗਜ਼ਾਮ ਹੋਏ ਸੀ C B S E board ਦੇ ਅਤੇ ਵਧੀਆ ਆਪਾਂ ਗ੍ਰੇਡ ਲੈ ਕੇ ਪਾਸ ਹੋਏ ਸੀਗੇ। ਅਤੇ ਪਰ ਕਰਮਾਂ 'ਚ ਨਹੀਂ ਸੀ ਅੱਗੇ ਸਟੱਡੀ ਕਰਨੀ, ਕੁਛ ਰੋਗ ਉੱਦਾਂ ਦੇ ਲੱਗ ਗਏ ਸੀ, ਹੈਲਥ ਪ੍ਰੋਬਲਮਸ ਹੋ ਗਈਆਂ ਸੀਗੀਆਂ ਅਤੇ ਬਸ ਇਹ ਮੈਂ ਹਮੇਸ਼ਾ ਆਪਣੇ ਹਸਬੈਂਡ ਨੂੰ ਕਹਿੰਦੀ ਹੁੰਦੀ, ਤੁਸੀਂ ਮੈਨੂੰ ਟੋਕਿਆ ਨਾ ਕਰੋ ਵੀ ਰਜਵੰਤ ਮੈਨੂੰ ਨਹੀਂ ਚੰਗਾ ਲੱਗਦਾ, ਤੂੰ ਆਹ ਕੰਮ ਕਰਦੀ। ਮੈਂ ਕਹਿੰਦੀ ਨਹੀਂ, ਕੁਛ ਨਹੀਂ ਹੁੰਦਾ, ਮੈਂ ਆਪਣੇ ਪੁੱਤਰ ਦਾ ਸਾਥ ਦੇਣ ਡਈ, ਤੁਸੀਂ ਇੰਨੀ ਨਾ ਮੇਰੀ ਟੈਨਸ਼ਨ ਲਿਆ ਕਰੋ, ਮੈਂ ਮੈਂਟਲੀ ਫਿਜ਼ੀਕਲੀ ਮੈਂ ਫਿੱਟ ਹਾਂ, ਤੁਸੀਂ ਕੋਈ ਮੇਰੀ ਟੈਨਸ਼ਨ ਨਾ ਲਓ, ਤੁਸੀਂ ਆਪਣਾ ਧਿਆਨ ਰੱਖੋ। ਅਤੇ ਬਾਕੀ ਰਹੀ ਪਸ਼ੂਆਂ ਦੇ ਕੰਮ ਦੀ ਗੱਲ, ਪਸ਼ੂਆਂ ਦੇ ਕੰਮ ਜੇ ਕਰਦੀ ਹਾਂ, ਮੈਂ ਕਿਹਾ ਮੈਂ ਇਹਦਾ ਮਤਲਬ ਇਹ ਨਹੀਂ ਮੈਂ ਆਪਣਾ ਧਿਆਨ ਨਹੀਂ ਰੱਖਦੀ, ਮੈਂ ਆਪਣਾ ਬਿਲਕੁਲ ਧਿਆਨ ਰੱਖਦੀ ਹਾਂ, ਆਪਣੀ ਡਾਈਟ ਦਾ ਵੀ ਧਿਆਨ ਰੱਖਦੀ ਹਾਂ। ਇਹ ਨਹੀਂ ਵੀ ਮੈਂ ਝੱਲੀ ਬਣੀ ਰਹਿੰਦੀ ਹਾਂ ਜੇ ਮੈਂ ਪਸ਼ੂਆਂ 'ਚ ਪਈ ਹਾਂ, ਜਾਂ ਮੈਂ ਆਪਣਾ ਸਿਰ ਨਹੀਂ ਵਾਹੁੰਦੀ, ਜਾਂ ਮੈਂ ਆਪਣਾ ਘਰ ਨਹੀਂ ਸਾਫ਼ ਰੱਖ ਰੱਖਦੀ। ਮੈਂ ਕਿਹਾ ਇੱਦਾਂ ਦੀ ਨਹੀਂ ਗੱਲ, ਮੈਂ ਜਿੱਦਾਂ ਦੀ ਪਹਿਲਾਂ ਸੀ ਮੈਂ ਉੱਦਾਂ ਦੀ ਹਾਂ, ਮੈਂ ਉੱਦਾਂ ਦੀ ਹੀ ਰਵਾਂਗੀ। ਮੈਨੂੰ ਇਹ ਕੰਮ ਕਰਨ ਨਾਲ ਖੁਸ਼ੀ ਮਿਲਦੀ ਆ ਅਤੇ ਮੇਰੀ ਹੈਲਥ ਜਿਹੜੀ ਆ ਉਹ ਵੀ ਇਹਦੇ ਨਾਲ ਬਿਲਕੁਲ ਠੀਕ ਰਹਿੰਦੀ ਆ। ਤਾਂ ਸੋ ਮੈਨੂੰ ਮੈਂ ਕਿਹਾ ਇਹ ਕੰਮ ਜਿਹੜੇ ਉਹ ਕਰਨ ਦਿਆ ਕਰੋ, ਉਹ ਵੀ ਆਪਣੀ ਥਾਂ ਸਹੀ ਆ। ਜਿਹੜੇ ਹਸਬੈਂਡ ਨੇ ਕਦੀ ਆਪਣੀ ਵਾਈਫ ਨੂੰ ਇੱਦਾਂ ਦੇ ਕੰਮ ਕਰਦੇ ਨਾ ਦੇਖਿਆ ਹੋਵੇ ਤਾਂ ਉਹ ਟੈਨਸ਼ਨ ਤਾਂ ਹੋ ਹੀ ਜਾਂਦੀ ਆ। ਅਤੇ ਸਾਡੇ ਡੈਡੀ ਨੇ ਵੀ ਤਕਰੀਬਨ ਮੈਨੂੰ ਇੱਦਾਂ ਦੇ ਕੰਮਾਂ ਤੋਂ ਬਹੁਤ ਦੂਰ ਰੱਖਿਆ ਹੋਇਆ, ਮੇਰੇ ਸਹੁਰਾ ਸਾਹਿਬ ਨੇ ਵੀ। ਮੈਂ ਤਾਂ ਜਸਟ ਇਹ ਕੰਮ ਸ਼ੁਰੂ ਕੀਤੇ ਹੋਏ ਆਪਣੀ ਹੈਲਥ ਲਈ ਅਤੇ ਆਪਣੇ ਬੱਚੇ ਲਈ ਕਿ ਮੇਰਾ ਬੱਚਾ ਸਹੀ ਰਸਤੇ ਪਵੇ, ਗਲਤ ਰਸਤੇ ਨਾ ਪਵੇ। ਉਹ ਸਾਡੇ ਕੋਲੋਂ, ਆਪਣੇ ਮਾਂ ਪਿਓ, ਦਾਦਾ ਦਾਦੀ ਸਾਰਿਆਂ ਕੋਲੋਂ ਕੰਮ ਕਰਨਾ ਸਿੱਖੇ, ਨਾ ਕਿ ਵਿਹਲੇ ਰਹਿਣਾ ਸਿੱਖੇ। ਜੋ ਅਸੀਂ ਉਹਨੂੰ ਸਿਖਾਵਾਂਗੇ ਉਹੀ ਉਹ ਸਿੱਖੂਗਾ। ਅਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਇਸ ਵਲੋਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।